ਮੇਰਾ ਪਿੰਡ ਆ ਭੰਗਾਲਾ, ਨਾਮ ਹਰਸਿਮਰਨ ਸਿੰਘ, ਤਹਿਸੀਲ Mukerian ਤੇ ਡਿਸਟ੍ਰਿਕਟ ਆ Hoshiarpur. ਤਾਂ ਮੇਰਾ ਜਿਹੜਾ ਮੈਂ ਆਰਮੀ 'ਚ ਹਾਂ ਅਤੇ ਮੈਂ 3 ਤਰੀਕ ਨੂੰ ਰਾਤ ਨੂੰ ਜਾ ਰਿਹਾ ਸੀਗਾ। ਬੱਸ 'ਚੋਂ ਉਤਰ ਕੇ ਤਕਰੀਬਨ 11:15 ਮੈਂ ਆਪਣਾ ਸਟੇਸ਼ਨ ਚਲ ਗਿਆ। ਤਾਂ ਮੈਨੂੰ ਉੱਥੇ ਤਕਰੀਬਨ 11:15 ਮੈਂ ਫੋਨ ਕੀਤਾ ਆਪਣੇ ਡੈਡੀ ਨੂੰ, ਅਤੇ ਡੈਡੀ ਨੂੰ ਜਦੋਂ ਫੋਨ ਕੀਤਾ ਤਾਂ ਉਦੋਂ ਸਭ ਠੀਕ ਸੀ, ਪਰ ਬਾਅਦ 'ਚੋਂ ਮੈਨੂੰ ਚੇਤਾ ਆਇਆ ਕਿ ਬਈ ਉਹ ਇੱਕ ਉਸਤਾਦ ਦਾ ਸੀਗਾ ਆਪਣਾ ਜਿਹੜਾ ਚੌਲਾਂ ਦਾ ਬੋਰਾ ਸੀਗਾ, ਉਹ ਉੱਥੇ ਹੀ ਰਹਿ ਗਿਆ, ਬੱਸ 'ਚ ਹੀ ਰਹਿ ਗਿਆ। ਉਹ ਕਾਊਂਟਰ 'ਚ ਜਿਹੜਾ ਮਤਲਬ ਬੱਸ ਸਟੈਂਡ ਦੀਆਂ ਬੱਸਾਂ ਲੱਗੀਆਂ ਹੁੰਦੀਆਂ, ਰਾਤ ਨੂੰ ਕਿਤੇ ਮੂਵ ਨਹੀਂ ਹੁੰਦਾ ਬੱਸਾਂ ਦਾ। ਅਤੇ ਜਿੱਦਾਂ ਉਹ ਮੈਨੂੰ ਚੇਤਾ ਆਇਆ ਤਾਂ ਮੈਂ ਸਟੇਸ਼ਨ ਤੋਂ ਬਾਹਰ ਨਿਕਲ ਆਇਆ ਅਤੇ ਫਿਰ ਉਹ ਜਿਹੜਾ ਟੈਂਪੂ ਜਿਹਾ ਮੈਂ ਫੜਿਆ ਅਤੇ ਉਹਦਾ ਮੈਨੂੰ ਜਿਹੜਾ ਵਿਵਹਾਰ ਆ ਚੰਗਾ ਨਹੀਂ ਲੱਗਾ। ਜਿੱਦਾਂ ਚਲਿਆ ਟੈਂਪੂ, ਉਦੋਂ ਤੋਂ ਹੀ ਮੈਨੂੰ ਰੂਡ ਤਰੀਕੇ ਨਾਲ ਬੋਲਣ ਲੱਗ ਪਿਆ ਭਾਅ ਜੀ। ਮੈਂ ਉਹਨੂੰ ਪਹਿਲਾਂ ਪੁੱਛਿਆ, ਮੈਂ ਕਿਹਾ ਬਈ ਤੁਸੀਂ ਕਿੱਧਰੋਂ ਜਾਈ ਜਾਂਦੇ ਹੋ, ਕੀ ਹਿਸਾਬ ਕਿਤਾਬ ਤੁਹਾਡਾ, ਤੁਸੀਂ ਇਹ ਰਸਤਾ ਹੈ ਹੀ ਨਹੀਂ, ਮੈਂ ਉੱਧਰੋਂ ਪਹਿਲਾਂ ਵੀ ਆਇਆ, ਤੁਸੀਂ ਹੋਰ ਹੀ ਰਸਤਾ ਮੈਨੂੰ ਦੱਸੀ ਜਾਂਦੇ ਹੋ, ਇਹ ਰਸਤਾ ਤਾਂ ਹੈ ਹੀ ਨਹੀਂ ਗਾ। ਤੁਸੀਂ, ਮੈਂ ਕਿਹਾ, ਸਹੀ ਰਸਤਿਓ ਜਾਓ। ਉਹਨੇ ਫਿਰ ਕਹਿੰਦਾ ਤੁਹਾਨੂੰ ਜ਼ਿਆਦਾ ਪਤਾ, ਸਾਡਾ ਕਿੱਟ ਦਾ ਕੰਮ ਹੈ ਇੱਥੇ, ਤੁਸੀਂ ਨਵੇਂ ਆਏ, ਤੁਹਾਨੂੰ ਕੀ ਪਤਾ ਇੱਥੇ। ਤਾਂ ਫਿਰ ਉਹ ਤੋਂ ਮੇਰਾ ਦਿਮਾਗ ਕੰਮ ਕਰ ਗਿਆ, ਪਤਾ ਨਹੀਂ ਰੱਬ ਵੱਲੋਂ ਸੋਝੀ ਸੀਗੀ, ਪਰ ਫਿਰ ਮੈਂ ਕਿਹਾ ਇਹਨੇ ਕੁਝ ਨਾ ਕੁਝ ਕਰਨਾ ਹੀ, ਜਿੱਦਾਂ ਦਾ ਉਹਦਾ ਵਿਵਹਾਰ ਸੀਗਾ, ਰੂਡ ਤਰੀਕੇ ਨਾਲ ਬੋਲਦਾ ਪਿਆ ਸੀਗਾ। ਅਤੇ ਮੈਂ ਜਿਹੜਾ ਆਪਣਾ ਜਿਹੜੇ ਇੰਪੋਰਟੈਂਟ ਡਾਕੂਮੈਂਟ ਸੀਗੇ, ਆਪਣਾ ਆਧਾਰ ਕਾਰਡ ਜਾਂ ਫੋਨ ਸੀਗੇ ਦੋ ਮੇਰੇ ਤੋਂ, ਜਿਹੜਾ ਆਧਾਰ ਕਾਰਡ ਨਾਲ ਲਿੰਕ ਸੀਗਾ ਮੇਰਾ ਫੋਨ ਹੀ ਜਾਂ ਪੁਰਾਣੇ ਫੋਨ 'ਚ ਇੰਪੋਰਟੈਂਟ ਡਾਕੂਮੈਂਟ ਸੀਗੇ, ਉਹ ਆਪਣਾ ਇੱਕ ਜੇਬ 'ਚ ਪਾ ਲਿਆ ਅਤੇ ਇੱਕ ਆਪਣਾ ਜਿਹੜਾ ਮੇਰਾ ਬਟੂਆ ਸੀਗਾ, ਉਹਦੇ 'ਚ ਆਧਾਰ ਕਾਰਡ ਪਿਆ ਸੀਗਾ, ਸਭ ਕੁਝ ਪਿਆ ਸੀਗਾ, ਉਹ ਮੈਂ ਜੇਬ 'ਚ ਉਹ 'ਚ ਆਪਣੇ ਗੁੱਛੂ ਮੁੱਛੂ ਕਰਕੇ ਆਪਣੇ ਫੌਜੀ ਮਤਲਬ ਡਰੈਸਾਂ ਹੀ ਉਹਦੇ ਵਿੱਚ ਹੀ ਪਾ ਲਿਆ ਸਭ ਕੁਝ। ਅਤੇ ਜਿਹੜੇ ਆਪਣੇ ਇੱਕ 5000 ਸੀਗਾ ਅਤੇ ਇੱਕ ਆਪਣਾ ਇੱਕ ਫੋਨ ਸੀਗਾ ਮੇਰਾ ਆਪਣਾ ਗਲੈਕਸੀ A13 phone ਸੀਗਾ ਮੇਰਾ ਸੈਮਸੰਗ ਦਾ, ਉਹਦੇ ਵਿੱਚ 5000 ਰੁਪਇਆ ਪਾਇਆ ਸੀ। ਤਾਂ ਉਹ ਹੀ ਸਿਰਫ ਮੈਂ ਜੇਬ 'ਚ ਰੱਖਿਆ, ਬਾਕੀ ਸਭ ਕੁਝ ਵਿੱਚ ਹੀ ਸੀਗਾ। ਕਿੱਟ ਦੇ ਗੁੱਛੂ ਮੁੱਛੂ, ਇੰਪੋਰਟੈਂਟ ਡਾਕੂਮੈਂਟ ਸੀ, ਆਧਾਰ ਕਾਰਡ ਸੀ, ATM ਸੀ, ਹੋਰ ਐਕਸਟਰਾ ਕੁਝ ਵੀ ਹੈ, ਸਭ ਕੁਝ ਵਿੱਚ ਹੀ ਮੈਂ ਪਾਇਆ ਸੀਗਾ। ਅਤੇ ਉਹ ਫਿਰ ਜਿੱਦਾਂ ਮੈਂ ਵਿੱਚ ਪਾਇਆ ਅਤੇ ਮੈਂ ਉਹਨੂੰ ਫਿਰ ਕਿਹਾ, ਮੈਂ ਕਿਹਾ ਇਹ ਰਸਤਾ ਠੀਕ ਨਹੀਂ ਹੈ, ਅਤੇ ਉਹਨੇ ਟੁੱਟ ਕੇ ਪਿਆ, ਕਹਿੰਦਾ ਇਹੀ ਹੈ ਰਸਤਾ, ਇਹੀ ਹੈ ਰਸਤਾ। ਤਾਂ ਫਿਰ ਮੈਨੂੰ ਜਿੱਦਾਂ ਉਹਨੇ ਇੱਦਾਂ ਬੋਲਿਆ, ਮੈਂ ਉਹਨੂੰ ਗਲੋਂ ਫੜ ਲਿਆ। ਗਲੋਂ ਜਿੱਦਾਂ ਫੜਿਆ, ਇਹ ਚੀਜ਼ ਮੈਂ ਗੋਭੀ ਚੰਗੀ ਤਰ੍ਹਾਂ, ਬੇਹੋਸ਼ ਹੋ ਗਿਆ ਸੀਗਾ ਉਹ। ਅਤੇ ਜਿੱਦਾਂ ਬੇਹੋਸ਼ ਹੋਣ ਲੱਗਾ ਤਾਂ ਪਿੱਛੋਂ ਸੀਟ ਦੇ ਯਕਦਮ ਹੀ ਉੱਪਰ ਨੂੰ ਉੱਠੀ ਸੀਟ, ਖੜਕਾ ਜਿਹਾ ਹੋਇਆ, ਪਰ ਮੈਨੂੰ ਇੰਨਾ ਪਤਾ ਨਹੀਂ ਲੱਗਾ। ਮੈਂ ਕਿਹਾ ਪਿੱਛੋਂ ਜਿੱਦਾਂ ਹੀ ਆਇਆ ਉਹ, ਉੱਦਾਂ ਹੀ ਉਹਨੇ ਰੁਮਾਲ ਮੇਰੇ ਪਾ ਤਾ ਲੱਤ 'ਤੇ। ਇੱਦਾਂ ਹੀ 2, 3, 4 ਸਕਿੰਟਾਂ 'ਚ ਮੈਂ ਬੇਹੋਸ਼ ਹੋ ਗਿਆ। ਅਤੇ ਜਿੱਦਾਂ ਹੀ ਬੇਹੋਸ਼ ਹੋਇਆ ਤਾਂ ਮੈਨੂੰ ਫਿਰ ਪਤਾ ਨਹੀਂ ਕੀ ਹੋਇਆ ਕੀ ਨਹੀਂ, ਕਿਉਂਕਿ ਮੈਂ ਬੇਹੋਸ਼ ਸੀਗਾ ਜਾਂ ਗੱਡੀ ਕਿੱਦਾਂ, ਮੈਨੂੰ ਕੱਖ ਨਹੀਂ ਪਤਾ। ਮੋਢਿਆਂ 'ਤੇ ਕਿੱਟ ਟੰਗੀ ਸੀਗੀ ਮੈਂ ਵੈਸੇ, ਪਰ ਫਿਰ ਮੈਨੂੰ ਵਿੱਚ ਵਿੱਚ ਹੋਸ਼ ਹੁੰਦੀ ਰਹੀ ਗੱਡੀ ਦੌਰਾਨ ਹੀ। ਜਦੋਂ ਗੱਡੀ 'ਚ ਉਹਨਾਂ ਨੂੰ ਸ਼ਿਫਟ ਕੀਤਾ ਸੀਗਾ, ਜਦੋਂ ਗੱਡੀ 'ਚ ਸੀਗਾ ਉਦੋਂ ਮੈਨੂੰ ਹੋਸ਼ ਆਉਂਦੀ ਰਹੀ, ਪਰ ਉਦੋਂ ਨਾਲ ਦੀ ਨਾਲ ਮੈਨੂੰ ਬੇਹੋਸ਼ ਕਰ ਦਿੰਦੇ ਸੀਗੇ। ਅਤੇ ਜਦੋਂ ਮੈਂ Delhi ਸੀਗਾ, Delhi ਪੁੱਜਿਆ ਤਾਂ Delhi ਮੈਨੂੰ ਫੇਰ ਇੱਕ ਵਾਰੀ ਹੋਸ਼ ਆਈ। Delhi ਹੋਸ਼ ਤਾਂ ਜਦੋਂ ਜਦੋਂ ਮੈਨੂੰ ਆਈ ਤਾਂ ਉਦੋਂ ਮੈਂ ਜੇ ਸੋਚਦਾ ਕਿ ਮੈਂ ਉੱਠ ਜਾਂ, ਤਾਂ ਉਦੋਂ ਫਿਰ ਮੈਂ ਉੱਠਿਆ ਨਹੀਂ। ਮੈਨੂੰ ਫਿਰ ਉਹ ਇਹੀ ਡਰ ਸੀ ਉਹਨਾਂ ਨੇ ਫਿਰ ਮੈਨੂੰ ਬੇਹੋਸ਼ ਕਰ ਦੇਣਾ ਵਾ। ਪਰ ਜਦੋਂ ਮੈਂ ਉੱਠਿਆ ਅਤੇ ਮਤਲਬ ਕਿ ਹੇਜਲਾ ਜਿਹਾ ਹੋਇਆ ਰਿਹਾ, ਅੱਖਾਂ ਨਹੀਂ ਖੁੱਲ੍ਹੀਆਂ ਵਾ, ਉਹਦੀਆਂ ਗੱਲਾਂ ਸੁਣਦਾ ਰਿਹਾ, ਕੀ ਹਿਸਾਬ ਕਿਤਾਬ, ਕੀ ਕੀ ਕਰਨਾ, ਕੀ ਇਹਨਾਂ ਨੇ ਕਿੱਥੇ ਕਿੱਥੇ ਪਲੈਨਿੰਗ ਹੋਰ ਬਣਾਈ ਆ। ਉਹਨਾਂ ਨੇ ਕਿਹਾ ਆਪਾਂ ਨੋਇਡਾ ਤਾਂ ਉਹਦੇ ਆਪਣਾ Delhi ਦੇ ਵਿਚਕਾਰ ਇੱਕ ਹੋਟਲ ਆ, ਉੱਥੇ ਹੋਟਲ ਦਾ ਨਾਂ ਨਹੀਂ ਉਹਨੇ ਦੱਸਿਆ, ਅਤੇ ਉੱਥੇ ਆਪਾਂ ਉਹ ਕਰਾਂਗੇ, ਰੋਟੀ ਖਾਵਾਂਗੇ, ਤਾਂ ਇੱਕ ਬੰਦਾ ਰਹੂਗਾ ਗੱਡੀ ਦੇ ਵਿੱਚ ਅਤੇ ਬਾਕੀ ਤੈਨੂੰ ਰੋਟੀ ਖਾ ਕੇ ਆਪਾਂ ਚੇਂਜ ਕਰ ਦਾਂਗੇ। ਅਤੇ ਜਿੱਦਾਂ ਹੀ ਤਾਂ ਦੋ ਕੁੜੀਆਂ ਵੀ ਸੀਗੀਆਂ ਵਿੱਚ ਉਹਦੇ, ਅਤੇ ਉਹ ਵੀ ਕਿਡਨੈਪ ਸੀਗੀਆਂ। ਅਤੇ ਉਹਨਾਂ ਨੇ ਜਿੱਦਾਂ ਉਹ Delhi ਤੋਂ ਚਲੇ ਅਤੇ ਉੱਦਾਂ ਹੀ ਉਹ ਹੋਟਲ ਲਾਗੇ ਰੁਕ ਗਏ। ਅਤੇ ਜਿੱਦਾਂ ਹੋਟਲ 'ਚ 10 ਕੁ ਮਿੰਟ ਉਹਨਾਂ ਨੂੰ ਨਿਕਲਦਿਆਂ ਨੂੰ ਹੋਏ ਬਾਹਰ, ਮੈਂ ਵੀ ਨਿਕਲ ਗਿਆ ਬਾਹਰ। ਅਤੇ ਫਿਰ ਮੈਂ ਨਹੀਂ ਨਿਕਲਿਆ, ਉਹਨਾਂ ਨੂੰ ਤਕਰੀਬਨ ਜਿੱਦਾਂ ਉਹ ਨਿਕਲ ਗਏ ਬਾਹਰ ਅਤੇ ਮੈਂ ਫਿਰ ਦਾਅ ਜਿਹਾ ਦੇਖਿਆ, ਟੀਰੀ ਜਿਹੀ ਅੱਖ ਨਾਲ ਦਾਅ ਫੜਿਆ ਸੀ, ਦਾਅ ਉਹਦੇ ਨਾਸਾਂ 'ਚ ਮਾਰਿਆ, ਇੱਦਾਂ ਭੁੜਕੀ ਗਿਆ, ਇੱਦਾਂ ਬੇਹੋਸ਼ ਜਿਹਾ ਉਹ, ਬੇਹੋਸ਼ ਨਹੀਂ ਮਤਲਬ ਤੜਫੀ ਜਾਏ ਬੰਦਾ ਉਹ। ਕੁੜੀਆਂ ਬੇਹੋਸ਼ ਹੀ, ਛਡਾਉਣ ਕੁੜੀਆਂ ਵੀ ਛੁਡਾ ਸਕਦਾ ਸੀਗਾ, ਪਰ ਮੁੰਡਾ ਜਿਹੜਾ ਕੁੜੀਆਂ ਸੀ ਜਿਹੜੀਆਂ ਦਿਮਾਗੀ ਮਤਲਬ ਪੂਰਾ ਬੇਹੋਸ਼ ਹੀ, ਨਹੀਂ ਉੱਠ ਹਿੱਲ ਸਕਦੀਆਂ ਸੀ ਉਹ, ਤਾਂ ਇਸ ਕਰਕੇ ਤਾਂ ਫਿਰ ਮੈਂ ਉਹ ਜਿਹੜਾ ਉਹਦੇ ਸਟੋਪਰ ਜਿਹੇ ਹੁੰਦੇ ਉਹ ਖੋਲ੍ਹਿਆ ਉੱਪਰ ਨੂੰ, ਤਾਂ ਜਿਹੜਾ ਟਾਟਾ ਸੂਮੋ ਜਿਹੀ ਹੁੰਦੀ ਆ, ਉਹਦਾ ਗੇਟ ਜਿਹਾ ਖੋਲ੍ਹਿਆ ਅਤੇ ਬੂਹਾ ਖੋਲ੍ਹਿਆ, ਮੈਂ ਨਿਕਲ ਗਿਆ ਬਾਹਰ। ਅਤੇ ਫਿਰ ਕੁਦਰਤੀ ਉਦੋਂ ਰੱਬ ਨੇ ਇੱਕ ਬੰਦਾ ਉਹ ਮਤਲਬ ਬਜ਼ੁਰਗ ਹੀ 55 ਕੁ ਸਾਲ ਦਾ, ਉਹਨੇ ਅੰਮ੍ਰਿਤ ਛਕਿਆ ਸੀਗਾ, ਉਹਦਾ ਛੋਟਾ ਹਾਥੀ ਹੁੰਦਾ ਪਿਆ ਸੀ ਅਤੇ ਮੈਂ ਚੜ੍ਹ ਗਿਆ ਉਹਦੇ ਆਪਣੇ ਤਕਰੀਬਨ। ਉਹ ਕਹਿੰਦਾ ਸੀ ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਜਲਦੀ ਚੜ੍ਹ ਜਾ ਤੂੰ। ਅਤੇ ਫਿਰ ਮੈਂ ਜਦੋਂ ਚੜ੍ਹਿਆ ਉੱਪਰ ਨੂੰ ਤਾਂ ਇੱਕ ਲੱਤ ਅੰਦਰ ਰਿਜ਼ਰਵ 'ਚ ਇੱਕ ਬੰਦਾ ਹੋਰ ਸੀਗਾ, ਅਤੇ ਜਿੱਦਾਂ ਹੀ ਮੈਂ ਚੜ੍ਹਿਆ ਤਾਂ ਇੱਕ ਲੱਤ ਮੇਰੇ ਥੱਲੇ, ਉਹ ਮੇਰੇ ਵੱਲ ਨੂੰ ਦੌੜਨ ਲੱਗ ਪਿਆ, ਤਾਂ ਉਹਨੇ ਜ਼ੋਰ ਦੀ ਰਾਡ ਮਾਰੀ ਤਾਂ ਮੇਰਾ ਕੀ ਗੋਡਾ ਇਹ ਗਿੱਟਾ ਹੀ ਸੁੱਜ ਗਿਆ ਅਤੇ ਉੱਤੇ ਨੂੰ ਨਹੀਂ ਹੋ ਰਹੀ, ਇੰਨਾ ਬੁਰਾ ਹਾਲ ਸੀਗਾ ਗਿੱਟੇ ਦਾ ਵੀ ਹਿਸਾਬ ਨਹੀਂ। ਪਰ ਮੈਂ ਕਿਹਾ ਸ਼ੱਕ ਤਾਂ ਮੈਨੂੰ ਉਹਦੇ 'ਚ ਵੀ ਹੋਇਆ ਟੈਂਪੂ ਵਾਲੇ, ਪਰ ਮੈਨੂੰ ਔਖਾ ਸੌਖਾ ਪਰ ਕਰਨਾ ਹੀ ਪੈਣਾ ਸੀ ਕੁਛ, ਨਹੀਂ ਦੂਜਾ ਆਪਸ਼ਨ ਹੈ ਨਹੀਂ ਮੇਰੇ ਤੋਂ। ਫਿਰ ਮੈਂ ਇੱਕ ਲੱਤ ਸੀ ਜਿਹੜੀ ਬਹੁਤ ਮੁਸ਼ਕਿਲ ਨਾਲ ਉੱਪਰ ਚੱਕ ਕੇ ਫਿਰ ਮਸਾਂ ਹੀ ਉਹ 'ਚ ਟੈਂਪੂ 'ਚ ਬੈਠਾ ਵਾਂ। ਅਤੇ ਫਿਰ ਉਹ ਮੈਨੂੰ ਕੋਈ ਬੋਲਣ ਦੀ ਲੋੜ ਨਹੀਂ ਪਈ ਅਤੇ ਜਿਹੜਾ ਟੈਂਪੂ ਸੀਗਾ, ਟੈਂਪੂ ਨੇ ਜਿਹੜਾ ਭਾਈ ਉਹਨੇ ਸਿੱਧਾ ਹੀ ਰੇਲਵੇ ਸਟੇਸ਼ਨ ਮੈਨੂੰ ਉੱਥੇ ਭੇਜ ਤਾ। ਰੇਲਵੇ ਸਟੇਸ਼ਨ ਜਿਹੜਾ Delhi ਦਾ ਸੀਗਾ, ਤਾਂ ਉਹਨੇ ਮੈਨੂੰ ਪਹਿਲਾਂ ਪੁੱਛਿਆ ਕਿ ਤੈਨੂੰ ਪੈਸੇ ਚਾਹੀਦੇ ਕੋਈ? ਮੈਂ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਅਤੇ ਪਹਿਲੇ ਮੈਂ ਉਹਨੂੰ ਕਿਹਾ ਕੋਈ ਪੈਸਾ ਨਹੀਂ ਚਾਹੀਦਾ, ਪਰ ਉਹਨੇ ਵੀ ਕਿਹਾ ਨਹੀਂ, ਤੇਰੇ ਤੋਂ ਪੈਸੇ ਹੈਗੇ ਆ? ਮੈਂ ਕਿਹਾ ਨਹੀਂ, ਪੈਸੇ ਤਾਂ ਹੈ ਨਹੀਂ, ਮੇਰੇ ਕੱਢ ਲਏ ਉਹਨਾਂ ਨੇ ਪੈਸੇ। ਤਾਂ ਫਿਰ ਉਹਨਾਂ ਨੇ ਕਿਹਾ ਕਿ 1000 ਰੁਪਇਆ ਰੱਖ, ਤਾਂ ਇੱਕ ਨੰਬਰ ਪਲੈਟਫੋਮ 'ਚ ਸੱਚਖੰਡ ਦੀ ਟ੍ਰੇਨ ਆਉਣੀ। ਤਾਂ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਮੇਰੀ ਕਿ ਇੱਦਾਂ ਦਾ ਹਿੰਮਤ ਨਹੀਂ ਹਾਰਨੀ, ਕੋਈ ਨਾ ਚੱਲ ਜਾ, ਚੱਲ ਜਾ, ਧਿਆਨ ਨਾਲ ਜਾਈਂ। ਤਾਂ ਫਿਰ ਉਹਨਾਂ ਨੇ ਮੈਂ ਇੱਕ ਨੰਬਰ ਸੱਚਖੰਡ ਇੱਕ ਨੰਬਰ ਪਲੈਟਫੋਮ 'ਤੇ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਬਾਰੇ, ਪੁਲਿਸ ਵਾਲੇ ਕੀ ਕਹਿਣਾ ਚਾਹੁੰਦੇ ਸਰ ਤੁਸੀਂ?
ਹਾਂਜੀ, ਬੱਚੇ ਦਾ ਕੱਲ੍ਹ ਫੋਨ ਆਇਆ ਸੀਗਾ 12:40 'ਤੇ ਵੀ ਡੈਡੀ, ਮੈਂ ਸਿਮਰਨ ਹਰਸਿਮਰਨ ਸਿੰਘ ਬੋਲ ਰਿਹਾ ਅਤੇ ਮੈਂ ਕਿਡਨੈਪ ਹੋ ਗਿਆ ਸੀ ਅਤੇ ਮੈਂ ਬਾਕੀ ਗੱਲ ਸਾਰੀ ਬਾਅਦ 'ਚ ਦੱਸੂੰਗਾ ਅਤੇ ਮੇਰੀ ਹਾਲਤ ਠੀਕ ਨਹੀਂ ਹੈ ਅਤੇ ਮੈਨੂੰ ਜਲੰਧਰੋਂ ਆ ਕੇ ਲੈ ਜਾਓ।
ਤੇ ਪ੍ਰਸ਼ਾਸਨ ਬਾਰੇ ਸਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਇਹੀ ਹੈ ਵੀ ਜੋ ਇਹ ਗਲਤ ਵਾਰਦਾਤਾਂ ਹੋ ਰਹੀਆਂ, ਉਹਦੀ ਚੈਕਿੰਗ ਕੀਤੀ ਜਾਵੇ। ਜੋ ਹੈ ਆਟੋ ਵਾਲੇ, ਇਹਨਾਂ ਦੀ ਵੀ ਛਾਣਬੀਣ ਕੀਤੀ ਜਾਵੇ। ਇਹੀ ਹੈ। ਬਾਕੀ ਬੱਚਾ ਮਿਲ ਗਿਆ, ਬੱਚਾ ਦਾ ਬਹੁਤ ਵਾਹਿਗੁਰੂ ਨੇ ਕਿਰਪਾ ਕੀਤੀ, ਮਿਹਰ ਕੀਤੀ ਹੈ ਅਤੇ ਬੱਚੇ ਦੀ ਸਹੀ ਸਲਾਮਤ ਆ ਗਿਆ ਘਰ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜੋ ਵਾਰਦਾਤਾਂ ਹੋ ਰਹੀਆਂ ਹੈ, ਇਹਨਾਂ 'ਤੇ ਥੋੜ੍ਹਾ ਸ਼ਿਕੰਜਾ ਕੱਸਿਆ ਜਾਵੇ। ਸਾਡਾ ਬੱਚਾ ਤਾਂ ਚਲੋ ਸਾਡੇ ਭਾਗਾਂ 'ਚ ਸੀ, ਮਿਲ ਗਿਆ। ਕਈ ਇਹੋ ਜਿਹੇ ਵੀ ਮਾਤਾ ਪਿਤਾ ਜਿਹੜੇ ਤੜਫ ਰਹੇ ਹੈ, ਉਹਨਾਂ ਦੇ ਬੱਚਿਆਂ ਦਾ ਕੋਈ ਪਤਾ ਨਹੀਂ ਅਜੇ। ਅਸੀਂ ਵੀ ਤੜਫ ਰਹੇ ਸੀ, ਚਲੋ ਅਸੀਂ ਬਹੁਤ ਭਾਗਾਂ ਵਾਲੇ ਹਾਂ।